ਦੋਸਤੋ, ਆਹ ਵਾਲੀ ਵੀਡੀਓ ਦੇਖਿਓ, ਬਹੁਤ ਸੋਹਣੀ ਵੀਡੀਓ ਤੇ ਬਹੁਤ ਕੁਛ ਇਸ ਵੀਡੀਓ ਨੇ ਛੱਡ ਕੇ ਜਾਣਾ ਹੈ। ਦੇਖੋ ਵੀਡੀਓ ਜਰਾ।
ਦੇਖੋ, ਇਹ ਇੱਕ ਮੰਗਤਾ ਬੈਠਾ ਹੈ ਸੜਕ 'ਤੇ ਅਤੇ ਉਹ ਪੈਸੇ ਸੁੱਟ ਦਿੰਦਾ ਅਤੇ ਉਸ ਆਦਮੀ ਨੂੰ ਆਵਾਜ਼ ਮਾਰਦਾ ਕਿ ਤੁਹਾਡੇ ਪੈਸੇ ਆ।
Your money. Thank you so much. <laughs> Thank you for calling me back.
ਦੇਖੋ ਹੁਣ Video ਨੂੰ।
Thank you. God bless you.
ਅਤੇ ਉਹ ਕਹਿੰਦਾ ਧੰਨਵਾਦ ਤੁਹਾਡਾ ਦੱਸਣ ਦਾ।
Wait, is it because you helped me? This is my money.
ਅਤੇ ਉਹ ਅੱਗੇ ਉਹ ਕਹਿੰਦਾ ਕਿ ਥੋੜ੍ਹੇ ਬਹੁਤੇ ਚਲੋ ਮੈਨੂੰ ਵੀ ਦੇ ਜਾਓ ਵਿੱਚੋਂ, ਮੈਂ ਵੀ ਆਪਣਾ ਰੋਟੀ ਪਾਣੀ ਖਾ ਲੂੰਗਾ।
Is that why you're asking me to give you money? No, just a little. I'm sorry, there's nothing to give you, okay? This is mine.
ਪਰ ਉਹ ਕਹਿੰਦਾ ਨਹੀਂ, ਮੈਂ ਪਹਿਲਾਂ ਹੀ ਔਖਾ ਆ। ਅਤੇ ਦੇਖੋ ਉਹ ਚਲਾ ਜਾਂਦਾ ਆ। ਅਤੇ ਆਹ ਦੇਖੋ, ਇੱਕ ਹੋਰ ਬੰਦਾ ਤੁਰਿਆ ਆਉਂਦਾ ਆ, ਉਸੇ ਤਰ੍ਹਾਂ ਕਰਦਾ ਹੈ ਪਹਿਲਾਂ ਜਿਸ ਬੰਦੇ ਨਾਲ ਜਿਸ ਤਰ੍ਹਾਂ ਕੀਤਾ ਸੀ, ਅਤੇ ਫਿਰ ਪੈਸੇ ਸੁੱਟਦਾ ਆ।
From your pocket.
ਅਤੇ ਉਹ ਵੀ ਹੈਰਾਨ ਹੁੰਦਾ ਆ, ਆਪਣੀ ਜੇਬ ਨੂੰ ਹੱਥ ਲਾਉਂਦਾ ਕਿ ਜੇਬ ਦੇ ਵਿੱਚੋਂ ਕਿੱਦਾਂ ਡਿੱਗ ਪਏ। ਅਤੇ ਦੇਖੋ ਸਾਰੇ ਪੈਸੇ ਇਕੱਠੇ ਕਰ ਲੈਂਦਾ ਆ।
Sir, please
ਅਤੇ ਉਹ ਇਹਨੂੰ ਵੀ ਉਸੇ ਤਰ੍ਹਾਂ ਕਹਿੰਦਾ ਆ ਕਿ ਮੈਨੂੰ ਵੀ ਥੋੜ੍ਹੇ ਜਿਹੇ ਵਿੱਚੋਂ ਦੇ ਦੇ,
Small money.
ਮੈਂ ਵੀ ਰੋਟੀ ਪਾਣੀ ਖਾ ਲੂੰਗਾ। ਪਰ ਉਹ ਕਹਿੰਦਾ ਨਹੀਂ ਯਾਰ, ਮੇਰਾ ਤਾਂ ਔਖਾ ਆ, ਮੇਰਾ ਤਾਂ ਆਪਣਾ ਗੁਜ਼ਾਰਾ ਬੜਾ ਔਖਾ ਆ। ਅਤੇ ਉਹ ਇਹ ਕਹਿ ਕੇ ਚੱਲ ਜਾਂਦਾ ਅਤੇ ਉਹ ਮਾਯੂਸ ਹੋ ਕੇ ਫਿਰ ਬਹਿ ਜਾਂਦਾ ਆ। ਅਤੇ ਫਿਰ ਹੁਣ ਦੇਖੋ ਇੱਕ ਔਰਤ ਤੁਰੀ ਆਉਂਦੀ ਆ, ਇਸੇ ਤਰ੍ਹਾਂ ਉਹ ਕਰਦਾ ਆ, ਫਿਰ ਪੈਸੇ ਸੁੱਟਦਾ ਆ ਅਤੇ ਉਹ ਪਿੱਛੇ ਆਵਾਜ਼ ਮਾਰ ਕੇ ਉਹਨੂੰ ਦੱਸਦਾ ਕਿ ਤੇਰੇ ਪੈਸੇ ਡਿੱਗ ਪਏ ਆ।
Your money. Your money.
ਅਤੇ ਉਸ ਔਰਤ ਨੇ ਦੇਖਿਆ, ਹੈਰਾਨੀ ਹੋਈ ਉਸ ਨੂੰ ਕਿ ਇਹ ਪੈਸੇ ਤਾਂ ਮੇਰੇ ਹੈ ਨਹੀਂ
Sir, I think you are mistaken. This is not money. This is not my money, sir.
No, you dropped from your bag.
ਅਤੇ ਇਹ ਤੂੰ ਗਲਤ ਕਹਿ ਰਿਹਾ ਕਿ ਮੈਨੂੰ ਇਹ ਮੇਰੇ ਪੈਸੇ ਨਹੀਂ ਹੈਗੇ, ਮੇਰੇ bag the button ਵੀ ਲੱਗਾ ਆ, ਮੇਰਾ ਬੈਗ ਕੋਈ ਫਟਿਆ ਨਹੀਂ ਹੈਗਾ, bag ਦੇ ਵਿੱਚੋਂ ਤਾਂ ਮੇਰੇ
My bag. Sir, when I left my house this morning, I was not with this amount of money in my bag. So it's not mine, sir.
No, it's your money.
ਪੈਸੇ ਡਿੱਗੇ ਨਹੀਂ ਹੈਗੇ। ਪਰ ਉਹ
It's not mine, sir.
No, go with your money.
ਕਹਿੰਦਾ ਵੀ ਪੈਸੇ ਤਾਂ ਮੇਰੇ ਵੀ ਨਹੀਂ ਹੈਗੇ ਅਤੇ ਹੁਣੇ ਤੁਸੀਂ ਲੰਘੇ ਆ ਤਾਂ ਉਦੋਂ ਡਿੱਗੇ ਆ।
Go, it's your money. Fell down from your bag.
No, I didn't come out with such amount. It's not mine.
ਅਤੇ ਉਹ ਕਹਿੰਦੀ ਨਹੀਂ ਨਹੀਂ, ਮੇਰੇ ਪੈਸੇ ਨਹੀਂ ਹੈਗੇ, ਇਹ ਕਿਸੇ ਹੋਰ ਦੇ ਆ।
I saw when it fell down.
Are you sure you saw it
Yes, it's your money.
ਪਰ ਉਹ
when it fell from my
It's your money.
ਮੰਨਣ ਨੂੰ ਤਿਆਰ ਨਹੀਂ
bag?
It fell down from your bag.
ਹੈਗੀ ਕਿਉਂਕਿ ਉਹ ਇਮਾਨਦਾਰ ਔਰਤ ਵਾ।
That's why I called you back.
Sir, this is not my money, but since you said it fell from my bag, I don't need it.
ਦੇਖੋ ਉਹ ਫਿਰ ਕਹਿ ਰਹੀ ਆ ਕਿ ਇਹ ਪੈਸੇ ਮੇਰੇ ਨਹੀਂ ਹੈਗੇ, ਤੁਸੀਂ ਰੱਖ ਲਓ।
Just keep it, okay? No.
ਪਰ ਨਹੀਂ, ਉਹ ਇਹੀ ਦੇਖਣਾ ਚਾਹੁੰਦਾ ਸੀ।
I'm fine, sir.
ਉਹਨੇ ਔਰਤ ਦੀ ਬਾਂਹ ਫੜ ਲਈ।
See?
ਅਤੇ ਹੁਣ ਦੋਸਤੋ ਦੇਖੋ ਉਹ ਬੰਦਾ ਕਿੰਨਾ ਖੁਸ਼ ਹੋਇਆ ਅੰਦਰੋਂ ਅਤੇ ਕਹਿੰਦਾ ਕਿ ਹਾਂ, ਤੁਹਾਡੇ ਵਰਗੇ ਬੰਦੇ ਬਹੁਤ ਘੱਟ ਹੁੰਦੇ ਆ, ਮੈਂ ਪਹਿਲਾਂ ਵੀ ਦੋ ਬੰਦਿਆਂ ਨਾਲ ਇਸੇ ਤਰ੍ਹਾਂ ਕੀਤਾ, ਪਰ ਤੁਹਾਡੇ ਵਰਗੇ ਬੰਦੇ ਜਿਹੜੇ ਆ ਇਨਸਾਨ ਇਸ ਦੁਨੀਆ ਦੇ ਵਿੱਚ ਬਹੁਤ ਘੱਟ ਵਾ।
I'll bless I'm just an old man that is looking for. You are the only sincere person I've met here. Every other person will collect what does not belong to them. But you said no. You insisted.
ਮੈਨੂੰ ਬਹੁਤ ਖੁਸ਼ੀ ਹੋਈ ਆ।
And for doing this,
ਮੈਂ ਦੇਖਣਾ ਚਾਹੁੰਦਾ ਸੀ ਕਿ ਅੱਜ ਵੀ ਦੁਨੀਆ ਦੇ ਵਿੱਚ ਇਮਾਨਦਾਰ ਬੰਦੇ ਹੈਗੇ ਆ। ਅਤੇ ਉਹ ਕੁੜੀ ਨੂੰ ਫੜ ਕੇ ਅੱਗੇ ਲੈ ਜਾਂਦਾ ਆ।
come and I'm just an old man.
ਅਤੇ ਅੱਗੇ ਦੇਖਿਓ, ਅੱਗੇ ਉਹਦੀ ਕਾਰ ਖੜ੍ਹੀ ਹੋਣੀ ਆ।
You're nice woman.
ਆਹ ਦੇਖੋ ਵਾਈਟ ਰੰਗ ਦੀ ਕਾਰ ਖੜ੍ਹੀ ਆ। ਅਤੇ ਕੁੜੀ ਹੈਰਾਨ ਹੋ ਕੇ ਕਹਿੰਦੀ ਆ ਕਿ ਕਾਰ ਤੁਹਾਡੀ ਆ?
ਤੇ ਉਹ ਕਹਿੰਦਾ ਹਾਂ। ਦੇਖੋ ਹੁਣ ਵਿੱਚੋਂ ਡਾਲਰ ਕੱਢ ਕੇ ਲਿਆਇਆ, ਦੋ ਦੱਥੀਆਂ ਡਾਲਰਾਂ ਦੀਆਂ, ਤੇ ਉਹ ਕੁੜੀ ਨੂੰ ਦਿੰਦਾ, ਪਰ ਉਹ ਲੈ ਨਹੀਂ ਰਹੀ। ਉਹ ਕਹਿੰਦੀ ਨਹੀਂ, ਮੈਂ ਨਹੀਂ ਲੈਣਾ। ਉਹ ਕਹਿੰਦਾ ਮੈਂ ਆਪਣੀ ਖੁਸ਼ੀ ਵੱਲੋਂ ਤੁਹਾਨੂੰ ਦੇ ਰਿਹਾ ਆ, ਮੈਂ ਕੋਈ ਭੀਖ ਨਹੀਂ ਤੁਹਾਨੂੰ ਦੇ ਰਿਹਾ, ਇਮਾਨਦਾਰੀ ਦਾ ਇਹ ਮੈਂ ਤੁਹਾਨੂੰ ਫਲ ਦੇ ਰਿਹਾ ਹਾਂ, ਤੁਹਾਡੀ ਇਮਾਨਦਾਰੀ ਦਾ ਇਹ ਤੁਹਾਨੂੰ ਪਰਮਾਤਮਾ ਵੱਲੋਂ ਫਲ ਮਿਲਿਆ।
Help yourself.
ਤੇ ਉਹ ਕੁੜੀ ਬਹੁਤ ਖੁਸ਼ ਹੁੰਦੀ ਆ ਕਿ ਉਹਨੇ ਕਦੇ ਇੰਨੇ ਡਾਲਰ ਇਕੱਠੇ ਦੇਖੇ ਨਹੀਂ ਸੀ, ਤੇ ਉਹ ਬੜੀ ਖੁਸ਼ ਹੁੰਦੀ ਆ। ਇਹ ਆ ਦੇਖੋ ਦੋਸਤੋ ਇਮਾਨਦਾਰੀ ਦਾ ਫਲ। ਤੇ ਉਹਨੇ ਕਦੇ ਸੋਚਿਆ ਵੀ ਨਹੀਂ ਸੀ ਕਿ ਮੇਰੇ ਨਾਲ ਅੱਜ ਇੱਦਾਂ ਹੋਊਗਾ। ਦੇਖੋ ਦੋਸਤੋ, ਇਹਨੂੰ ਕਹਿੰਦੇ ਆ ਇਮਾਨਦਾਰੀ। ਤੇ ਹੁਣ ਉਹ ਖੁਸ਼ੀ-ਖੁਸ਼ੀ ਆਪਣੇ ਘਰ ਨੂੰ ਚਲ ਜਾਂਦੀ ਆ।
ਦੋਸਤੋ, ਇਹ ਵੀਡੀਓ ਦੇਖ ਕੇ ਇਹ ਪਤਾ ਚੱਲਦਾ ਕਿ ਜੇ ਤੁਸੀਂ ਇਮਾਨਦਾਰ ਹੋ ਤਾਂ ਉਹਦਾ ਫਲ ਜ਼ਰੂਰ ਪਰਮਾਤਮਾ ਦਿੰਦਾ ਆ। ਤੇ ਜੇ ਤੁਹਾਨੂੰ ਵੀਡੀਓ ਦੋਸਤੋ ਵਧੀਆ ਲੱਗੀ ਆ ਤਾਂ ਇੱਕ ਲਾਈਕ ਕਰਕੇ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਫਿਰ ਮਿਲਦੇ ਆ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ।